ਜਿਹੜਾ ਫੈਸਲਾ ਹਾਲ ਦੇ ਵਿੱਚ ਅਕਾਲੀ ਦਲ ਬਾਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਿਆ ਗਿਆ ਹੈ, ਕਿਵੇਂ ਦੇਖਦੇ ਹੋ ਜੀ ਇਸ ਫੈਸਲੇ ਨੂੰ?
ਇਤਿਹਾਸ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਜੇ ਕੋਈ ਨਾਕਾਮੀਅਤ ਮੰਨੀ ਜਾਵੇਗੀ ਤੇ ਉਹ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਐਨ ਮੌਕੇ ਤੇ ਬਾਹਰ ਕੱਢ ਦੇਣਾ। ਸੂਝਵਾਨ ਲੀਡਰ ਜਿਹੜੇ ਹਮੇਸ਼ਾ ਪਾਰਟੀ ਨੂੰ ਗਾਈਡ ਕਰਦੇ ਹੋਣ ਤੇ ਜਿਹਦੇ ਵਿੱਚ ਇੱਕ ਪਰਿਵਾਰਵਾਦ ਦਾ ਵਾਧਾ ਹੋ ਰਿਹਾ ਹੋਵੇ ਤੇ ਉੱਥੇ ਇੱਕ ਵਿਅਕਤੀ ਕਦੇ ਵੀ ਖੜਾ ਹੋ ਕੇ ਜਿਹੜਾ ਨਿਸ਼ਾਨ ਚਿੰਨ੍ਹ ਖੜਾ ਕਰਦਾ, ਉਹਨੂੰ ਬਹੁਤਾ ਦਿਨ ਬਹੁਤੀ ਦੇਰ ਉਸ ਪਾਰਟੀ ਵਿੱਚ ਜਗ੍ਹਾ ਨਹੀਂ ਦਿੱਤੀ ਜਾਂਦੀ। ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਜਦ ਜਦ ਵੀ ਗੱਲ ਕੀਤੀ, ਉਹਨਾਂ ਸੱਚ ਦੀ ਗੱਲ ਕੀਤੀ। ਅੱਜ ਤੱਕ ਉਹਨਾਂ ਕਦੀ ਕਿਸੇ ਵੀ ਅਦਰ ਪਾਰਟੀ ਦੇ ਲੀਡਰ ਵਾਸਤੇ, ਆਪੋਜੀਸ਼ਨ ਦਾ ਹੋਵੇ, ਉਹਨਾਂ ਕਦੀ ਕੋਈ ਮਾੜੀ ਸ਼ਬਦਾਵਲੀ, ਕਦੀ ਉਹਨਾਂ ਕਿਸੇ ਤੇ ਕੋਈ ਵਰਡਿੰਗ ਕਰਦੇ ਤੁਸੀਂ ਵੇਖਿਆ ਨਹੀਂ ਹੋਵੇਗਾ ਅੱਜ ਤੱਕ। ਕੁਝ ਸਮਾਂ ਪਹਿਲਾਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਸੱਜੀ ਬਾਂਹ ਕਹੀ ਜਾਣ ਵਾਲੀ ਬਲੇਰ ਸਾਹਿਬ, ਉਹ ਵੀ ਛੱਡ ਕੇ ਬੀਜੇਪੀ ਚਲੇ ਜਾਂਦੇ ਨੇ। ਕੀ ਕਮੀਆਂ ਰਹੀਆਂ ਹੋਣਗੀਆਂ? ਕਮੀਆਂ ਹੋਣਗੀਆਂ ਤਾਂ ਹੀ ਛੱਡ ਕੇ ਚਲੇ ਗਏ। ਇਹਦੀ ਸਭ ਤੋਂ ਵੱਡੀ ਢਾਹ ਲੱਗਣੀ ਹੈ ਜੀ ਆਉਣ ਵਾਲੇ ਸਮੇਂ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੇ ਕੋਲ ਐਸੇ ਲੀਡਰ ਹੀ ਨਹੀਂ ਬਚਣੇ ਕਿ ਜੋ ਆਪਣਾ ਨਾਮ ਬਚਾ ਸਕੇ।
ਹੈ ਕਿ ਉਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਨੂੰ ਛੱਡ ਕੇ ਕਿਸੇ ਹੋਰ ਉਮੀਦਵਾਰ ਨੂੰ ਸਪੋਰਟ ਕਰਨ ਦਾ ਅੰਦਰ ਖਾਤੇ ਐਲਾਨ ਕੀਤਾ ਹੋਇਆ ਸੀ।
ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਇਹ ਗੱਲ ਦੱਸ ਦਿੱਤੀ ਹੈ ਕਿ ਜ਼ਮੀਰ ਦੇ ਹਿਸਾਬ ਨਾਲ ਸੰਗਤਾਂ ਨੂੰ ਬੋਲ ਦੇਣਾ ਕਿ ਭਾਈ ਤੁਸੀਂ ਵੇਖੋ, ਇਹਦਾ ਮਤਲਬ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੰਨੇ ਵੀ ਚਾਹੇ ਕਾਂਗਰਸੀ ਹੋਣ, ਅਕਾਲੀ ਹੋਣ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਿੱਖ ਅਖਵਾਉਣ ਵਾਲੇ ਜਾਂ ਗੈਰ ਸਿੱਖ ਜਿੰਨੇ ਵੀ ਬੱਚੇ ਨੇ, ਕੋਈ ਅੰਮ੍ਰਿਤਧਾਰੀ ਜਿਹਨਾਂ ਅੰਮ੍ਰਿਤ ਨਹੀਂ ਵੀ ਛਕਿਆ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਵਿੱਚ ਖੜੇ ਨੇ।
ਆਖਰ ਜਿਹੜੀਆਂ ਤਲਖ ਟਿੱਪਣੀਆਂ ਕਹੀਆਂ ਜਾ ਸਕਣ ਜਾਂ ਜਿਹੜੀ ਅੰਦਰ ਖਾਤਰ ਇਹਨਾਂ ਦੀ ਤਲਖੀ ਨਜ਼ਰ ਆਉਂਦੀ ਹੈ, ਉਹ ਫਿਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਨਜ਼ਰ ਆਉਂਦੀ ਹੈ।
ਜੇ ਅਸੀਂ ਵੇਖਦੇ ਹਾਂ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ, ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਦੋਵਾਂ ਦਾ ਆਪਾਂ ਕੰਪੈਰੀਜ਼ਨ ਵੀ ਕਰਕੇ ਵੇਖ ਲਈਏ ਤਾਂ ਕਿਤੇ ਨਾ ਕਿਤੇ ਮਜ਼ਬੂਤ ਕੈਂਡੀਡੇਟ ਜੇ ਆਪਾਂ ਮੈਂਬਰ ਆਫ ਪਾਰਲੀਮੈਂਟ ਦੀ ਵੀ ਕਹੀ ਜੇ ਗੱਲ ਕਹੀ ਜਾਵੇ ਤਾਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਜ਼ਰ ਆਉਂਦੇ ਨੇ। ਇਹਦੇ ਵਿੱਚ ਤਾਂ ਸਾਫ਼ ਸ਼ਬਦਾਂ ਵਿੱਚ ਨਜ਼ਰ ਆਉਂਦਾ ਹੈ ਕਿ ਕਿਤੇ ਨਾ ਕਿਤੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹ ਸਹੀ ਸੋਚ ਤੇ ਚੱਲ ਰਹੇ ਸੀ, ਉਸ ਸੋਚ ਨੂੰ ਸ਼੍ਰੋਮਣੀ ਅਕਾਲੀ ਦਲ ਗ੍ਰਹਿਣ ਨਹੀਂ ਕਰ ਸਕੇ।
ਇਲੈਕਸ਼ਨ ਦੇ ਦਿਨ ਚੱਲਦੇ ਪਏ ਨੇ ਤੇ ਖਾਸ ਕਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਧਿਰਾਂ ਦੀ ਜਿਹੜੀ ਨਜ਼ਰ ਹੈ ਉਹ ਖਡੂਰ ਸਾਹਿਬ ਹਲਕੇ ਦੇ ਵਿੱਚ ਬਣੀ ਹੋਈ ਹੈ ਤੇ ਇਸੇ ਦੇ ਮੱਦੇਨਜ਼ਰ ਤਮਾਮ ਸਾਰੀਆਂ ਧਿਰਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਵੀ ਉਠਾਏ ਜਾ ਰਹੇ ਨੇ ਕਿ ਖਡੂਰ ਸਾਹਿਬ ਹਲਕੇ ਦੇ ਵਿੱਚੋਂ ਕਿਹੜੀ ਧਿਰ ਕਿਸ ਤਰੀਕੇ ਦੇ ਨਾਲ ਅੱਗੇ ਜਾ ਸਕਦੀ ਹੈ, ਆਖਰ ਜਿੱਤ ਦਾ ਫਤਵਾ ਖਡੂਰ ਸਾਹਿਬ ਦੇ ਲੋਕ ਕਿਹੜੀ ਧਿਰ ਨੂੰ ਦੇ ਸਕਦੇ ਆ। ਪਰ ਦੂਜੇ ਪਾਸੇ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੇ ਵੱਲੋਂ ਵੱਡਾ ਫੈਸਲਾ ਲੈਂਦਿਆਂ ਹੋਇਆਂ ਆਪਣੇ ਸਭ ਤੋਂ ਨੇੜਲੇ ਪਰਿਵਾਰ ਤੇ ਜਿਹੜਾ ਰਾਜਸੀ ਪਿਛੋਕੜ ਬਾਰੇ ਸਰਦਾਰ ਆਦੇਸ਼ ਪ੍ਰਤੇ ਪ੍ਰਤਾਪ ਸਿੰਘ ਕੈਰੋਂ ਨੂੰ ਜਿਹੜਾ ਪਾਰਟੀ ਤੋਂ ਕੁਝ ਸਮੇਂ ਵਾਸਤੇ ਉਲਾਂਭੇ ਕਰ ਦਿੱਤਾ ਗਿਆ ਏ ਤੇ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਰਾਜਸੀ ਮਾਹਰ ਰਣਜੀਤ ਸਿੰਘ ਲੌਕਾ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ ਤਮਾਮ ਸਾਰੀਆਂ ਧਿਰਾਂ ਨੂੰ ਲੈ ਕੇ ਕਿਸ ਤਰੀਕੇ ਦਾ ਸੋਚਦੇ ਤੇ ਆਖਰ ਸੁਖਬੀਰ ਸਿੰਘ ਬਾਦਲ ਦੇ ਇਸ ਵੱਡੇ ਫੈਸਲੇ ਦੇ ਨਾਲ ਅਕਾਲੀ ਦਲ ਨੂੰ ਕਿਸ ਤਰੀਕੇ ਦੀ ਢਾਹ ਲੱਗੇਗੀ, ਗੱਲਬਾਤ ਕਰਾਂਗੇ। ਸਵਾਗਤ ਹੈ ਸਰ। ਸਭ ਤੋਂ ਪਹਿਲਾਂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਰਾ ਸਾਹਿਬ।
ਸਭ ਤੋਂ ਪਹਿਲਾਂ ਲੌਕਾ ਸਾਹਿਬ, ਸਵਾਲ ਇਹ ਹੈ, ਜਿਹੜਾ ਫੈਸਲਾ ਹਾਲ ਦੇ ਵਿੱਚ ਅਕਾਲੀ ਦਲ ਬਾਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਿਆ ਗਿਆ ਹੈ, ਕਿਵੇਂ ਦੇਖਦੇ ਹੋ ਜੀ ਇਸ ਫੈਸਲੇ ਨੂੰ?
ਹਾਂਜੀ ਹਾਂਜੀ ਬਿਲਕੁਲ ਜੀ, ਐਨ ਇਲੈਕਸ਼ਨ ਮੌਕੇ ਤੇ ਐਸਾ ਫੈਸਲਾ ਲੈਣਾ ਬਹੁਤ ਗਲਤ ਫੈਸਲਾ ਮੰਨਿਆ ਜਾਵੇਗਾ।
ਹੂੰ
ਇਤਿਹਾਸ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਜੇ ਕੋਈ ਨਾਕਾਮੀਅਤ ਮੰਨੀ ਜਾਵੇਗੀ ਤੇ ਉਹ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਐਨ ਮੌਕੇ ਤੇ ਬਾਹਰ ਕੱਢ ਦੇਣਾ, ਜਦ ਕਿ ਉਹਨਾਂ ਦਾ ਬੜਾ ਸੰਯੋਗ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਚਾਹੇ ਪਿਛੋਕੜ ਉਹਨਾਂ ਦਾ ਨਹੀਂ ਰਿਹਾ, ਲੇਕਿਨ ਜਦ ਤੋਂ ਆਏ ਉਹਨਾਂ ਦਾ ਵੇਖਿਆ ਜਾਵੇ ਅੱਜ ਤੱਕ ਉਹਨਾਂ ਕਦੀ ਇੱਕ ਸੂਝਵਾਨ ਤੇ ਪੜ੍ਹੇ ਲਿਖੇ ਲੀਡਰਾਂ ਦੇ ਵਿੱਚੋਂ ਮੰਨੇ ਜਾਣ ਵਾਲੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਇੱਕ ਮਜ਼ਬੂਤ ਦੀ ਜੜ੍ਹ ਸੀ, ਮਜ਼ਬੂਤੀ ਜੜ੍ਹ ਕਹੀ ਜਾਣ ਵਾਲੀ ਐਸੀ ਜੜ੍ਹ ਜਿਹੜੀ ਅਕਾਲੀ ਦਲ ਕੱਢਣ ਦੇ ਬਾਅਦ ਇਹ ਢਹਿ ਵੀ ਸਕਦਾ ਹੈ।
ਹੂੰ ਹੂੰ ਹੂੰ
ਇਹਦੇ ਵਿੱਚੋਂ ਹੋਰ ਵੀ ਚਿਹਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਕਿਹਾ ਜਾਵੇ ਇੱਕ ਸੌ ਚਾਰ ਸਾਲ ਬਾਅਦ, ਇੱਕ ਸੌ ਪੰਜ ਸਾਲ ਬਾਅਦ ਅਕਾਲੀ ਦਲ ਦਾ ਥੱਲੇ ਆਉਣ ਦਾ ਸਮੇਂ ਜਿਹੜਾ ਸਾਹਮਣੇ ਆ ਗਿਆ।
ਅਕਾਲੀ ਦਲ ਬਾਦਲ ਦਾ ਅਜਿਹਾ ਕਿਹੜਾ ਕਾਰਨ ਮੰਨਦੇ ਹੋ ਕਿ ਆਪਣੇ ਸਭ ਤੋਂ ਨੇੜਲੇ ਪਰਿਵਾਰ ਸਰਦਾਰ ਆਦੇਸ਼ ਪ੍ਰਤਾਪ ਸਿੰਘ ਨੂੰ ਕੈਰੋਂ ਨੂੰ ਪਾਰਟੀ ਤੋਂ ਲਾਂਭਾ ਕਰਨ ਦਾ ਕਾਰਨ ਬਣ ਗਿਆ?
ਵੇਖੋ ਜੀ, ਪਾਰਟੀ ਮਾਨ ਸਨਮਾਨ ਹੋਇਆ ਕਰਦੀ ਸਭਰਾ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਜਦੋਂ ਵੇਖਿਆ ਜਾਵੇ ਸੂਝਵਾਨ ਲੀਡਰ ਜਿਹੜੇ ਹਮੇਸ਼ਾ ਪਾਰਟੀ ਨੂੰ ਗਾਈਡ ਕਰਦੇ ਹੋਣ ਤੇ ਜਿਹਦੇ ਵਿੱਚ ਇੱਕ ਪਰਿਵਾਰਵਾਦ ਦਾ ਵਾਧਾ ਹੋ ਰਿਹਾ ਹੋਵੇ ਤੇ ਉੱਥੇ ਇੱਕ ਵਿਅਕਤੀ ਕਦੇ ਵੀ ਖੜਾ ਹੋ ਕੇ ਜਿਹੜਾ ਨਿਸ਼ਾਨ ਚਿੰਨ੍ਹ ਖੜਾ ਕਰਦਾ, ਉਹਨੂੰ ਬਹੁਤਾ ਦਿਨ ਬਹੁਤੀ ਦੇਰ ਉਸ ਪਾਰਟੀ ਵਿੱਚ ਜਗ੍ਹਾ ਨਹੀਂ ਦਿੱਤੀ ਜਾਂਦੀ।
ਹੂੰ ਹੂੰ
ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਜਦ ਜਦ ਵੀ ਗੱਲ ਕੀਤੀ, ਉਹਨਾਂ ਸੱਚ ਦੀ ਗੱਲ ਕੀਤੀ। ਅੱਜ ਤੱਕ ਉਹਨਾਂ ਕਦੀ ਕਿਸੇ ਵੀ ਅਦਰ ਪਾਰਟੀ ਦੇ ਲੀਡਰ ਵਾਸਤੇ, ਆਪੋਜੀਸ਼ਨ ਦਾ ਹੋਵੇ, ਉਹਨਾਂ ਕਦੀ ਕੋਈ ਮਾੜੀ ਸ਼ਬਦਾਵਲੀ, ਕਦੀ ਉਹਨਾਂ ਕਿਸੇ ਤੇ ਕੋਈ ਵਰਡਿੰਗ ਕਰਦੇ ਤੁਸੀਂ ਵੇਖਿਆ ਨਹੀਂ ਹੋਵੇਗਾ ਅੱਜ ਤੱਕ। ਉਹਨਾਂ ਦਾ ਜਿੰਨਾ ਵੀ ਇਤਿਹਾਸ ਰਿਹਾ ਆਪਾਂ ਵੇਖਦੇ ਹਾਂ, ਜਿੰਨਾ ਚਿਰ ਵੀ ਉਹਨਾਂ ਪੰਜਾਬ ਦੀ ਸੇਵਾ ਕੀਤੀ, ਪੱਟੀ ਹਲਕੇ ਦੀ ਸੇਵਾ ਕੀਤੀ ਹੈ, ਉਹਨਾਂ ਕਦੇ ਵੀ ਕਦੇ ਕਿਸੇ ਦੂਸਰੇ ਨੂੰ ਮਾੜਾ ਨਹੀਂ ਕਿਹਾ।
ਹੂੰ
ਜਦੋਂ ਅਸੀਂ ਵੇਖਦੇ ਹਾਂ ਸਰਦਾਰ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਦੇ ਹਾਂ, ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦੇ ਹਾਂ, ਜਦ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਵੇਖਿਆ ਜਾਵੇ ਹੌਲੀ ਹੌਲੀ ਦਰਕਨਾਰ ਕੀਤਾ ਗਿਆ।
ਹੂੰ
ਕੁਝ ਸਮਾਂ ਪਹਿਲਾਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਸੱਜੀ ਬਾਂਹ ਕਹੀ ਜਾਣ ਵਾਲੀ ਬਲੇਰ ਸਾਹਿਬ, ਉਹ ਵੀ ਛੱਡ ਕੇ ਬੀਜੇਪੀ ਚਲੇ ਜਾਂਦੇ ਨੇ। ਕੀ ਕਮੀਆਂ ਰਹੀਆਂ ਹੋਣਗੀਆਂ?
ਹੂੰ
ਕਮੀਆਂ ਹੋਣਗੀਆਂ ਤਾਂ ਹੀ ਛੱਡ ਕੇ ਚਲੇ ਗਏ। ਅੱਜ ਇਹਨਾਂ ਨੂੰ ਬਾਹਰ ਕਰ ਦੇਣਾ, ਇਹਦੀ ਸਭ ਤੋਂ ਵੱਡੀ ਢਾਹ ਲੱਗਣੀ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਐਸੇ ਲੀਡਰ ਹੀ ਨਹੀਂ ਬਚਣੇ ਕਿ ਜੋ ਆਪਣਾ ਨਾਮ ਬਚਾ ਸਕਣ।
ਸੂਤਰ ਸੂਤਰਾਂ ਤੋਂ ਇਹ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਨੂੰ ਛੱਡ ਕੇ ਕਿਸੇ ਹੋਰ ਉਮੀਦਵਾਰ ਨੂੰ ਸਪੋਰਟ ਕਰਨ ਦਾ ਅੰਦਰ ਖਾਤੇ ਐਲਾਨ ਕੀਤਾ ਹੋਇਆ ਸੀ।
ਜੀ ਬਿਲਕੁਲ ਕੀਤਾ ਹੋਇਆ ਸੀ। ਜਦੋਂ ਪਤਾ ਲੱਗਦਾ ਹੈ ਜੀ, ਆਪਾਂ ਗ੍ਰਾਮੀਣ ਤੌਰ ਤੇ ਆਪਾਂ ਰੂਰਲ ਏਰੀਏ ਵਿੱਚ ਪੇਂਡੂ ਵਿਚਰਦੇ ਹਾਂ, ਵਿਚਰਨ ਤੇ ਪਤਾ ਲੱਗਦਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ। ਉਹਨਾਂ ਕਿਹਾ ਕਿ ਭਾਈ ਜਿਹੜੇ ਅੱਜ ਆਪਾਂ ਵੇਖੀਏ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣ, ਖਡੂਰ ਸਾਹਿਬ ਹਲਕੇ ਤੋਂ ਖੜ੍ਹੇ ਨੇ, ਜੇਲ੍ਹ ਵਿੱਚ ਬੰਦ ਨੇ।
ਹੂੰ
ਉਹਨਾਂ ਕਿਹਾ ਭਾਈ ਜ਼ਮੀਰ ਨੂੰ ਜਾਗਦਾ ਰੱਖਿਓ ਤੇ ਜ਼ਮੀਰ ਵਾਸਤੇ ਕੰਮ ਕਰਿਓ। ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ।
ਹੂੰ
ਇਹ ਵਿਚਾਰ ਜਿਹੜੇ ਸੂਤਰਾਂ ਤੋਂ ਸਾਹਮਣੇ ਆਉਂਦੇ, ਜਿਹੜੇ ਬਾਹਰ ਲੈ ਕੇ ਆਉਂਦੇ ਨੇ, ਸੰਗਤ ਦੇ ਵਿੱਚ ਇਹ ਵਿਚਾਰ ਚੱਲਦਾ ਪਿਆ ਸੀ, ਉਹਨਾਂ ਕਿਹਾ ਕਿ ਆਪਣੀ ਜ਼ਮੀਰ ਦੇ ਹਿਸਾਬ ਨਾਲ ਚੱਲਿਓ, ਤਾਂ ਅਸੀਂ ਇਸ ਫੈਸਲੇ ਨੂੰ ਬਹੁਤ ਸਹੀ ਮੰਨਦੇ ਹਾਂ। ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਇਹ ਗੱਲ ਦੱਸ ਦਿੱਤੀ ਹੈ ਕਿ ਜ਼ਮੀਰ ਦੇ ਹਿਸਾਬ ਨਾਲ ਸੰਗਤਾਂ ਨੂੰ ਬੋਲ ਦੇਣਾ ਕਿ ਭਾਈ ਤੁਸੀਂ ਵੇਖੋ, ਇਹਦਾ ਮਤਲਬ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੰਨੇ ਵੀ ਚਾਹੇ ਕਾਂਗਰਸੀ ਹੋਣ, ਅਕਾਲੀ ਹੋਣ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਿੱਖ ਅਖਵਾਉਣ ਵਾਲੇ ਜਾਂ ਗੈਰ ਸਿੱਖ ਜਿੰਨੇ ਵੀ ਬੱਚੇ ਨੇ, ਕੋਈ ਅੰਮ੍ਰਿਤਧਾਰੀ ਜਿਹਨੇ ਅੰਮ੍ਰਿਤ ਨਹੀਂ ਵੀ ਛਕਿਆ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਵਿੱਚ ਖੜ੍ਹੇ ਨੇ।
ਹੂੰ
ਪੂਰਾ ਖਡੂਰ ਸਾਹਿਬ ਹਲਕਾ ਖੜ੍ਹਾ ਹੈ। ਇੱਥੋਂ ਇਹ ਸਾਫ਼ ਹੋ ਰਿਹਾ ਕਿ ਕੁਝ ਦਿਨਾਂ ਦੇ ਵਿੱਚ ਸਿਰਫ ਰਿਜ਼ਲਟ ਆਉਣਾ ਬਾਕੀ ਹੈ। ਇੱਥੋਂ ਦੇ ਐਮ ਪੀ ਭਾਈ ਅੰਮ੍ਰਿਤਪਾਲ ਸਿੰਘ ਸਾਹਿਬ ਬਣ ਚੁੱਕੇ ਨੇ।
ਕੈਰੋਂ ਸਾਹਿਬ ਦੇ ਸਭ ਤੋਂ ਨੇੜਲੇ ਘੁੱਲਾ ਬਲੇਰ ਨੂੰ ਮੰਨਿਆ ਜਾਂਦਾ, ਤੇ ਘੁੱਲਾ ਬਲੇਰ ਦੀ ਜੇ ਗੱਲ ਕੀਤੀ ਜਾਵੇ ਤਾਂ ਚਾਹੇ ਉਹ ਅਕਾਲੀ ਦਲ ਬਾਦਲ ਦੇ ਨਾਲ ਕਿਸੇ ਵਕਤ ਸੰਬੰਧ ਰੱਖਦੇ ਸੀ ਤੇ ਸੰਬੰਧ ਰੱਖਦੇ ਸਮੇਂ ਵੀ ਉਹਨਾਂ ਦੇ ਵੱਲੋਂ ਕਾਂਗਰਸੀ ਉਮੀਦਵਾਰ ਨੂੰ ਸਪੋਰਟ ਕੀਤੀ ਜਾਂਦੀ ਹੈ।
ਜੀ ਜੀ ਜੀ
ਆਖਰ ਜਿਹੜੀਆਂ ਤਲਖ ਟਿੱਪਣੀਆਂ ਕਹੀਆਂ ਜਾ ਸਕਣ ਜਾਂ ਜਿਹੜੇ ਅੰਦਰ ਖਾਤਰ ਇਹਨਾਂ ਦੀ ਤਲਖੀ ਨਜ਼ਰ ਆਉਂਦੀ ਹੈ, ਉਹ ਫਿਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਨਜ਼ਰ ਆਉਂਦੀ ਹੈ।
ਜੀ ਬਿਲਕੁਲ ਜੀ, ਕਾਫੀ ਸਮੇਂ ਤੋਂ ਆ ਰਹੀ ਸੀ, ਵਿਰਸਾ ਸਿੰਘ ਵਲਟੋਹਾ ਦੇ ਨਾਲ ਨਜ਼ਰ ਆ ਰਹੀ ਸੀ।
ਹੂੰ
ਜੇ ਅਸੀਂ ਵੇਖਦੇ ਹਾਂ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ, ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਦੋਵਾਂ ਦਾ ਆਪਾਂ ਕੰਪੈਰੀਜ਼ਨ ਵੀ ਕਰਕੇ ਵੇਖ ਲਈਏ ਤਾਂ ਕਿਤੇ ਨਾ ਕਿਤੇ ਮਜ਼ਬੂਤ ਕੈਂਡੀਡੇਟ ਜੇ ਆਪਾਂ ਮੈਂਬਰ ਆਫ ਪਾਰਲੀਮੈਂਟ ਦੀ ਵੀ ਕਹੀ ਜੇ ਗੱਲ ਕਹੀ ਜਾਵੇ ਤਾਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਜ਼ਰ ਆਉਂਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਹੂੰ
ਪਰ ਫਿਰ ਵੀ ਉਹਨਾਂ ਨੂੰ ਇੱਕ ਦਰਕਿਨਾਰ ਕਰ ਦਿੱਤਾ ਜਾਵੇ, ਇਹਨਾਂ ਨੂੰ ਪਿੱਛੇ ਕਰ ਕਰਕੇ ਜਦੋਂ ਕੋਈ ਗੱਲ ਕਰੇ, ਸਭਰਾ ਸਾਹਿਬ ਤੁਹਾਨੂੰ ਮੈਂ ਚਾਰ ਦਿਨ ਪਿੱਛੇ ਕਿਨਾਰਾ ਕਰਾਂ, ਤੁਸੀਂ ਵੀ ਮੇਰਾ ਸਾਥ ਛੱਡ ਦੋਗੇ? ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ
ਇਹਦੇ ਵਿੱਚ ਤਾਂ ਸਾਫ਼ ਸ਼ਬਦਾਂ ਵਿੱਚ ਨਜ਼ਰ ਆਉਂਦਾ ਹੈ ਕਿ ਕਿਤੇ ਨਾ ਕਿਤੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹ ਸਹੀ ਸੋਚ 'ਤੇ ਚੱਲ ਰਹੇ ਸੀ, ਉਸ ਸੋਚ ਨੂੰ ਸ਼੍ਰੋਮਣੀ ਅਕਾਲੀ ਦਲ ਗ੍ਰਹਿਣ ਨਹੀਂ ਕਰ ਸਕੇ, ਬਰਦਾਸ਼ਤ ਨਹੀਂ ਕਰ ਪਾਏ,
ਹੂੰ ਕੈਰੋਂ ਸਾਹਿਬ ਤੇ ਮੀਡੀਆ ਦੇ ਵਿੱਚ ਆ ਕੇ ਵੀ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕਰਦੇ, ਸਮੇਂ-ਸਮੇਂ ਤੇ ਬਹੁਤ ਗੁਰੇਜ਼ ਕਰਦੇ ਨੇ ਇਹਨਾਂ ਚੀਜ਼ਾਂ ਤੋਂ।
ਨਹੀਂ ਕਰਦੇ। ਬਿਲਕੁਲ ਬਿਲਕੁਲ, ਉਹ ਕਦੇ ਵੀ ਕਦੀ ਕਿਸੇ, ਅਸੀਂ ਪਹਿਲਾਂ ਜਿੱਦਾਂ ਗੱਲ ਕੀਤੀ ਕਿ ਉਹਨਾਂ ਕਿਸੇ ਓਪੋਜੀਸ਼ਨ ਦਾ ਲੀਡਰ ਹੋਵੇ, ਚਾਹੇ ਕੋਈ ਵਿਅਕਤੀ ਕਿਸੇ ਵੀ ਪ੍ਰਕਾਰ ਦਾ ਹੋ, ਉਹਨਾਂ ਕਦੇ ਕਿਸੇ 'ਤੇ ਲਾਲਛਨ ਨਹੀਂ ਲਾਇਆ, ਕਦੇ ਉਂਗਲ ਨਹੀਂ ਚੁੱਕੀ, ਕਦੇ ਮੀਡੀਆ ਵਿੱਚ ਆ ਕੇ ਵੀ।
ਹੂੰ ਹੂੰ
ਉਹ ਆਪਣਾ ਸਿਰਫ ਬਖੂਬੀ ਕੰਮ ਕਰਦੇ ਨੇ। ਚਾਹੇ ਉਹਨਾਂ ਦੇ ਕੋਲ ਇੱਥੋਂ ਪੁਰਾਣੇ ਜਿਹੜੇ ਦੱਸਦੇ ਨੇ, ਉਹ ਕਹਿੰਦੇ ਜੀ ਕੋਈ ਅਕਾਲੀ ਜਾਵੇ, ਕੋਈ ਕਾਂਗਰਸੀ ਜਾਵੇ, ਕੋਈ ਵੀ ਜਾਵੇ, ਜਿਹੜਾ ਚਲਾ ਗਿਆ ਉਹਦਾ ਕੰਮ ਬਖੂਬੀ ਹੋਇਆ ਕਰਦਾ। ਐਸੇ ਲੀਡਰ ਰਹੇ ਨੇ। ਦੂਸਰੀ ਚੀਜ਼, ਅੱਜ ਜੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਕੀਤਾ ਹੈ ਤੇ ਉਹਦੇ ਵਿੱਚ ਨਾਕਾਮੀਅਤ ਸ਼੍ਰੋਮਣੀ ਅਕਾਲੀ ਦਲ ਦੀ ਹੋਵੇਗੀ, ਅਦਾਸ਼ ਸਰਦਾਰ ਕੈਰੋਂ ਸਾਹਿਬ ਦੀ ਨਹੀਂ।
ਹੂੰ
ਇਹ ਤਾਂ ਫਿਰ ਜਿੱਤ ਜਾਣਗੇ।
ਪਾਰਟੀ ਦੇ ਅੰਦਰ ਜਦੋਂ ਵੀ ਇਸ ਤਰ੍ਹਾਂ ਦੇ ਕਦੇ ਮਤਭੇਦ ਹੁੰਦੇ ਨੇ ਤੇ ਇੱਕ ਜਗ੍ਹਾ ਦੇ ਉੱਪਰ ਬੈਠ ਕੇ ਲੱਗਦਾ ਨਹੀਂ ਕਿ ਨਿਰਉੱਤਰ ਕਰਨੇ ਕਰ ਲੈਣੇ ਚਾਹੀਦੇ ਸੀ, ਸਗੋਂ ਜੇ ਇਹੋ ਜਿਹੇ ਜਿਹੜੇ ਵੱਡੇ ਲੀਡਰ ਜਿਨ੍ਹਾਂ ਨੂੰ ਇੱਕ ਇਮਾਨਦਾਰ ਮੰਨਿਆ ਜਾਂਦਾ ਏ ਤਾਂ ਉਹਨਾਂ ਨੂੰ ਪਾਰਟੀ ਤੋਂ ਉਲਾਂਭੇ ਕਰਕੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪਾਰਟੀ ਨੂੰ ਇਹਦੇ ਨਾਲ ਬਹੁਤ ਵੱਡੀਆਂ ਚੁਣੌਤੀਆਂ ਦੀ ਸਾਹਮਣੇ ਕਰਨੀ ਸਾਹਮਣਾ ਕਰਨਾ ਪੈ ਸਕਦਾ ਆ?
ਸਭਰਾ ਸਾਹਿਬ, ਜਦੋਂ ਤੋਂ ਬਰਗਾੜੀ ਕਾਂਡ ਸਾਹਮਣੇ ਆਉਂਦਾ, ਉਸ ਉਪਰੰਤ ਹੌਲੀ ਹੌਲੀ ਪਾਰਟੀ ਦਾ ਜਿਹੜਾ ਝੁਕਾਵ ਸੂਰਜ ਵੱਲ ਨੂੰ ਜਾ ਰਿਹਾ ਸੀ, ਅਤਾਂਹ ਨੂੰ ਜਾ ਰਿਹਾ ਸੀ, ਉਠਾਂਹ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਕਿਤੇ ਨਾ ਕਿਤੇ ਜਦੋਂ ਕਿਸੇ ਰਾਜ ਦੇ ਵਿੱਚ ਕੋਈ ਗੁਨਾਹ ਹੋਇਆ ਕਰਦਾ, ਕੋਈ ਪਾਪ ਹੋਇਆ ਕਰਦਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ, ਸੱਚ ਜਾਣਿਓ ਕਿਤੇ ਨਾ ਕਿਤੇ ਪਰਮਾਤਮਾ ਵੀ ਜਦੋਂ ਮਾਰਦਾ ਮੱਤ ਹੀ ਮਾਰਦਾ, ਹੋਰ ਤਾਂ ਕੁਝ ਮਾਰਦਾ ਨਹੀਂ। ਜੋ ਤੁਸੀਂ ਗੱਲ ਕਹਿ ਰਹੇ ਹੋ ਕਿ ਕਿਤੇ ਬੈਠ ਕੇ ਵਿਚਾਰ ਕੀਤਾ ਜਾ ਸਕਦਾ ਸੀ, ਐਡੇ ਵੱਡੇ ਲੀਡਰ ਸੀ, ਉਹਨਾਂ ਦਾ ਵਿਚਾਰ ਨਾ ਕਰਨਾ, ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੂੰ ਇਹ ਲੱਗਦਾ ਪਿਆ ਕਿ ਸ਼ਾਇਦ ਇਹਨਾਂ ਤੋਂ ਬਗੈਰ ਅਸੀਂ ਚਲਾ ਲਵਾਂਗੇ। ਪਰ ਸੱਚ ਜਾਣਿਓ ਜਿਹੜੇ ਪੁਰਾਣੇ ਲੀਡਰ, ਪੁਰਾਣੀਆਂ ਜੜ੍ਹਾਂ ਹੋਇਆ ਕਰਦੀਆਂ ਨੇ, ਉਹਨਾਂ ਤੋਂ ਬਗੈਰ ਪਾਰਟੀਆਂ ਖੜੀਆਂ ਰਿਹਾ ਨਹੀਂ ਕਰਦੀਆਂ ਕਦੇ ਵੀ।
ਹੂੰ
ਇਸ ਚੀਜ਼ ਦੀ ਹੁਣ ਮਾਰ ਤਾਂ ਝੱਲਣੀ ਪਵੇਗੀ, ਆਉਣ ਵਾਲੇ ਸਮੇਂ 'ਚ ਨਾ ਸ਼ੀਸ਼ਾ ਸਾਫ਼ ਹੋ ਜਾਣਾ, ਹੋਣੀ ਹੋ ਜਾਣਾ।
ਕੀ ਅਕਾਲੀ ਅਕਾਲੀ ਦਲ ਦੇ ਵਿੱਚ ਇੰਨੀ ਕੋਈ ਸੂਝ-ਬੂਝ ਵਾਲਾ ਕੋਈ ਸ਼ਖਸ ਜਾਂ ਕੋਈ ਲੀਡਰ ਜਾਪਦਾ ਨਹੀਂ ਫਿਰ?
ਵੇਖੋ ਜੀ, ਜਦੋਂ ਆਪਾਂ ਇਹਨਾਂ ਨੂੰ ਵੇਖਦੇ ਹਾਂ ਸਭਰਾ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੇਖੀਏ, ਢੀਂਡਸਾ ਸਾਹਿਬ, ਉਹਨਾਂ ਵੀ ਗੱਲ ਕਹੀ, ਉਹਨਾਂ ਕਿਹਾ ਕਿ ਨਹੀਂ ਭਾਈ, ਉਹਨਾਂ ਦੇ ਪਰਿਵਾਰ ਨੇ ਗੱਲ ਕਹੀ, ਉਹਨਾਂ ਕਿਹਾ ਇਹਨਾਂ ਦਾ ਫੈਸਲਾ ਗਲਤ ਹੈ। ਜਿੰਨੇ ਵੀ ਲੀਡਰ ਉੱਠ ਰਹੇ ਨੇ ਉਹਨਾਂ ਕਿਹਾ ਕਿ ਸੁਖ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਗਲਤ ਹੈ। ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਦਰਕਿਨਾਰ ਕਰ ਦੇਣਾ, ਮੌਕੇ ਕਰ ਦੇਣਾ ਕਿ ਅਸੀਂ ਕੱਢ ਰਹੇ ਹਾਂ, ਸਭ ਤੋਂ ਵੱਡੀ ਗਲਤੀ ਇਤਿਹਾਸ 'ਚ ਮੰਨੀ ਜਾਵੇਗੀ। ਜੇ ਇਸ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਪਤਨ ਹੁੰਦਾ ਹੈ, ਉਹਦੀ ਜੜ੍ਹ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਣ ਦਾ ਹੀ ਇੱਕ ਸਿਲਸਿਲਾ ਸ਼ੁਰੂ ਹੁੰਦਾ ਹੈ। ਇੱਥੋਂ ਹੀ ਗੱਲ ਸ਼ੁਰੂ ਹੋਵੇਗੀ, ਇੱਥੇ ਹੀ ਖਤਮ ਹੋ ਜਾਣੀ ਜਾ ਕੇ।
ਹੂੰ
ਇਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸ਼ੀਸ਼ਾ ਸਾਫ਼ ਹੋ ਜਾਣਾ, ਸਾਹਮਣੇ ਆ ਜਾਣਾ ਸਭ ਕੁਛ ਹੀ।
ਇਹਦੇ ਨਾਲ ਵੋਟ ਬੈਂਕ ਟੁੱਟੇਗਾ ਵਲਟੋਹਾ?
ਬਿਲਕੁਲ ਟੁੱਟ ਗਿਆ ਜੀ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਸੀਂ ਪੱਟੀ ਹਲਕੇ ਤੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਸਿਰਫ ਪੱਟੀ ਹਲਕੇ ਤੋਂ ਨਹੀਂ, ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਐਸੇ ਕਈ ਵੋਟਰ ਟੁੱਟ ਜਾਣਗੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਭਾਈ ਜਿਨ੍ਹਾਂ ਨੇ ਆਪਣਾ ਐਡਾ ਮਜ਼ਬੂਤ ਇੱਕ ਲੀਡਰ ਇੱਕ ਸਮੇਂ ਦੇ ਵਿੱਚ ਕੱਢ ਕੇ ਬਾਹਰ ਕਰ ਦਿੱਤਾ, ਜਦ ਕਿ ਉਹਦੀ ਪਹਿਲੋਂ ਇੱਕ ਕੋਈ ਕਮੇਟੀ ਬੈਠਦੀ, ਉੱਤੇ ਵਿਚਾਰ ਹੁੰਦਾ ਕਿ ਦੋਵਾਂ ਦੇ ਵਿੱਚੋਂ ਸਹੀ ਕੌਣ ਹੈ, ਦੋਵਾਂ ਵਿੱਚੋਂ ਗਲਤ ਕੌਣ ਹੈ, ਕਿ ਕਿਸੇ ਨੇ ਅਫਵਾਹ ਫੈਲਾ ਦਿੱਤੀ ਕਿ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਦੂਸਰੀਆਂ ਪਾਰਟੀਆਂ ਨੂੰ ਸਪੋਰਟ ਕਰ ਦਿੱਤੀ। ਹੋ ਸਕਦਾ ਹੈ, ਕੋਈ ਵੱਡੀ ਗੱਲ ਨਹੀਂ ਰਾਜਨੀਤੀ ਦੇ ਵਿੱਚ, ਪਰ ਇਹਦਾ ਫੈਸਲਾ ਐਡੀ ਛੇਤੀ ਕਰ ਲੈਣਾ, ਉਹਦਾ ਨੁਕਸਾਨ ਝੱਲਣਾ ਪੈਣਾ। ਪੂਰੇ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਘਟਣਗੀਆਂ।
ਕੀ ਕਹਿਣਾ ਚਾਹੁੰਦੇ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਵੀ ਕੀਤੀ ਕੈਰੋਂ ਸਾਹਿਬ ਨੇ, ਇਹ ਫੈਸਲਾ ਉਹਨਾਂ ਦਾ ਗਲਤ ਸੀ ਜਾਂ ਸਹੀ ਮੰਨਿਆ ਜਾਵੇ?
ਵੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਨਾ ਸਰਦਾਰ ਆਦੇਸ਼ ਪ੍ਰਤਾਪ ਸਿੰਘ ਦਾ ਜੇ ਕੀਤਾ ਹੈ ਤੇ ਸੱਚ ਜਾਣਿਓ ਇਹ ਸਭ ਤੋਂ ਵਧੀਆ ਤੇ ਸਭ ਤੋਂ ਵੱਡਾ ਫੈਸਲਾ ਹੋਵੇਗਾ ਜਿਹੜਾ ਇਤਿਹਾਸ ਦੇ ਵਿੱਚ ਜਦ ਤੱਕ ਵੀ ਸਿੱਖ ਕੌਮ ਹੈ, ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚੋਂ ਬਾਹਰ ਆਉਂਦੇ ਨੇ, ਜਿੱਤਦੇ ਨੇ, ਸੱਚ ਜਾਣਿਓ ਇਹਨਾਂ ਦੀ ਕੁਰਬਾਨੀ ਮੰਨੀ ਜਾਵੇਗੀ। ਸਰਦਾਰ ਆਦੇਸ਼ ਪ੍ਰਤਾਪ ਸਿੰਘ ਨੇ ਆਪਣੀ ਇੱਕ ਕੁਰਬਾਨੀ ਦੇ ਦਿੱਤੀ। ਇੱਕ ਐਡਾ ਵੱਡਾ ਲੀਡਰ ਆਪਣੀ ਲੀਡਰੀ ਤੋਂ ਬੰਨੇ ਹੋ ਜਾਂਦਾ, ਇੱਕ ਪਾਰਟੀ ਨੂੰ ਛੱਡ ਕੇ ਖੜਾ ਹੋ ਗਿਆ ਕਿ ਭਾਈ ਸਾਹਿਬ ਬਾਹਰ ਆਉਣੇ ਚਾਹੀਦੇ ਨੇ। ਇੱਕ ਐਸਾ ਲੀਡਰ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਅੱਜ ਸਾਨੂੰ ਸਹੀ ਰਾਹ ਰਸਤਾ ਵਿਖਾ ਰਿਹਾ ਬੱਚਿਆਂ ਨੂੰ, ਅਸੀਂ ਵੇਖਦੇ ਬੜਾ ਵਧੀਆ ਰਸਤਾ ਲੈ ਕੇ ਚੱਲੇ ਸਨ, ਉਹਦੇ ਵਿੱਚ ਕੋਈ ਗਲਤੀ ਨਹੀਂ। ਪਰ ਜਦੋਂ ਸਰਕਾਰਾਂ ਕੋਈ ਸੱਚ ਨੂੰ ਸੁਣਨ ਵਾਲਾ ਨਾ ਹੋਵੇ, ਉੱਥੇ ਸੱਚਿਆਂ ਨੂੰ ਹਮੇਸ਼ਾ ਨੱਪਿਆ ਜਾਂਦਾ ਹੈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਪੂਰਾ ਸਿੱਖ ਕੌਮ ਸਵਾਗਤ ਕਰੇਗੀ ਇਸ ਚੀਜ਼ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਸਾਥ ਦਿੱਤਾ, ਤੁਹਾਡੀ ਜਾਗਦੀ ਜ਼ਮੀਰ ਹੈ। ਅਸੀਂ ਮੰਨਦੇ ਹਾਂ ਕਿ ਬਹੁਤ ਸਾਰੇ ਲੀਡਰਾਂ ਦੀ ਜ਼ਮੀਰ ਮਰੀ ਹੋਈ ਹੈ, ਪਰ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਇਸ ਗੱਲ ਨੂੰ ਸਾਫ਼ ਕਰ ਦਿੱਤਾ ਕਿ ਉਹਨਾਂ ਦੀ ਜ਼ਮੀਰ ਜਾਗਦੀ ਹੈ। ਜੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਹੈ ਤਾਂ ਪੂਰੀ ਸਿੱਖ ਕੌਮ ਉਹਨਾਂ ਦਾ ਨਿੱਘਾ ਸਵਾਗਤ ਕਰਦੀ ਹੈ। ਅੱਗੇ ਆਉਣ ਵਾਲੇ ਦਿਨਾਂ 'ਚ ਇਹਦਾ ਸ਼ੀਸ਼ਾ ਸਾਫ਼ ਕਰਕੇ ਸਿੱਖ ਕੌਮ ਵਿਖਾਵੇਗੀ।
ਬਿਲਕੁਲ, ਹਾਂ ਬਿਲਕੁਲ। ਮੌਜੂਦਾ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਦੇ ਵਿੱਚੋਂ ਖਾਸ ਕਰ ਇੱਕ ਇਹ ਵੀ ਵੱਡੀ ਚੁਣੌਤੀ ਨਜ਼ਰ ਆਉਂਦਾ ਜੇ ਅਕਾਲੀ ਦਲ ਬਾਦਲ ਦੇ ਪਾਰਟੀ ਦੇ ਨਾਲੋਂ, ਤੇ ਕਿਤੇ ਨਾ ਕਿਤੇ ਕੈਰੋਂ ਪਰਿਵਾਰ ਦੇ ਜਿਹੜੇ ਦਿੱਗਜ ਲੀਡਰ ਮੰਨੇ ਜਾਂਦੇ ਨੇ, ਜੋ ਉਲਾਂਭੇ ਹੁੰਦੇ ਨੇ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਉਲਾਂਭੇ ਕਰ ਦਿੱਤਾ ਜਾਂਦਾ ਏ, ਤੇ ਇਹਦਾ ਨੁਕਸਾਨ ਕਿਹੜੀ ਧਿਰ ਨੂੰ ਕਿਸ ਤਰੀਕੇ ਦੇ ਨਾਲ ਝੱਲਣਾ ਪਵੇਗਾ, ਇਹ ਵੀ ਭਵਿੱਖ ਦੇ ਵਿੱਚ ਭਵਿੱਖ ਤੈਅ ਕਰੇਗਾ। ਅੱਗੇ ਦੀ ਰੂਪਰੇਖਾ ਕਿਸ ਤਰੀਕੇ ਦੀ ਹੋ ਸਕਦੀ ਹੈ, ਉਹ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।